ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ video ਦੇ ਵਿੱਚ। ਅੱਜ ਦੀ video 'ਚ ਆਪਾਂ ਗੱਲ ਕਰਾਂਗੇ 3 ਕੈਂਡਲਸਟਿਕ ਰੂਲ ਪ੍ਰਾਈਜ ਐਕਸ਼ਨ ਬਾਰੇ, ਜਿਹਦੇ ਬਾਰੇ ਆਪਾਂ ਪਹਿਲਾਂ ਵੀ video ਪਾਈ ਹੋਈ ਹੈ, ਪਰ ਬਹੁਤ ਸਾਰੇ ਵੀਰਾਂ ਨੂੰ ਸਮਝ ਨਹੀਂ ਆਈ ਜਾਂ ਉਹਨਾਂ ਨੂੰ video ਨਹੀਂ ਲੱਭ ਰਹੀ ਤੇ ਉਹਦੇ ਕਰਕੇ ਆਪਾਂ ਇਹ video ਬਣਾ ਰਹੇ ਹਾਂ। 3 ਕੈਂਡਲਸਟਿਕ ਰੂਲ ਪ੍ਰਾਈਜ ਐਕਸ਼ਨ ਬਾਰੇ ਇਸ video ਦੇ ਵਿੱਚ ਪੂਰੀ ਡਿਟੇਲ ਨਾਲ ਆਪਾਂ ਗੱਲ ਕਰਾਂਗੇ। ਹੈ ਕੀ ਇਹ? ਦੇਖੋ, ਜਦੋਂ ਵੀ ਪ੍ਰਾਈਜ਼ ਉੱਤੇ ਜਾਂ ਥੱਲੇ ਚੱਲਦਾ ਹੈ, ਦੋ ਹੀ ਸਾਈਡ ਨੂੰ ਪ੍ਰਾਈਜ਼ ਡਾਇਰੈਕਸ਼ਨ ਹੁੰਦੀ ਆ, ਜਾਂ ਤਾਂ ਪ੍ਰਾਈਜ਼ ਉੱਤੇ ਜਾਂਦਾ ਹੈ ਜਾਂ ਪ੍ਰਾਈਜ਼ ਥੱਲੇ ਜਾਂਦਾ ਹੈ। ਪ੍ਰਾਈਜ਼ ਦੀ ਤੀਸਰੀ ਕੋਈ ਡਾਇਰੈਕਸ਼ਨ ਨਹੀਂ ਹੁੰਦੀ, ਠੀਕ ਹੈ। ਜਦੋਂ ਵੀ ਪ੍ਰਾਈਜ਼ ਮੰਨ ਲਓ ਕਿ ਥੱਲਿਓਂ ਇਸ ਤਰ੍ਹਾਂ ਪ੍ਰਾਈਜ਼ ਚੱਲ ਰਿਹਾ ਹੈ ਉੱਤੇ ਵੱਲ ਨੂੰ, ਕਿਸੇ ਜਗ੍ਹਾ ਤੋਂ ਜਾ ਕੇ ਪ੍ਰਾਈਜ਼ ਨੇ ਥੱਲੇ ਆਉਣਾ ਹੈ, ਠੀਕ ਹੈ। ਆਪਾਂ ਇਹ ਦੇਖਦੇ ਹਾਂ ਕਿ ਪਹਿਲਾਂ ਕੀ ਚੀਜ਼ ਬਦਲਦੀ ਆ ਪ੍ਰਾਈਸ ਦੇ ਵਿੱਚ, ਕੁਛ ਨਾ ਕੁਛ ਚੇਂਜ ਹੁੰਦਾ ਹੈ। ਜਿਸ ਤਰ੍ਹਾਂ ਫਸਟ ਜਿਹੜਾ ਸਾਈਨ ਹੋਊਗਾ, ਕੋਈ ਨਾ ਕੋਈ ਉੱਤੇ ਕੈਂਡਲਸਟਿਕ ਪੈਟਰਨ ਬਣਦਾ ਹੈ, ਠੀਕ ਹੈ। ਤੇ ਕੈਂਡਲਸਟਿਕ ਪੈਟਰਨ ਤੋਂ ਬਾਅਦ ਆਪਣਾ ਬਣਦਾ ਆ ਪ੍ਰਾਈਜ ਐਕਸ਼ਨ ਰੂਲ, 3 ਕੈਂਡਲਸਟਿਕ ਪ੍ਰਾਈਜ ਐਕਸ਼ਨ ਰੂਲ ਜਿਹਨੂੰ ਆਪਾਂ ਆਖਦੇ ਹਾਂ, ਠੀਕ ਹੈ। ਬਿਲਕੁਲ ਸਿੰਪਲ ਆ, ਜ਼ਰੂਰੀ ਨਹੀਂ ਉਹ ਟੌਪ ਤੇ ਬਣੇਗਾ, ਟੌਪ ਤੋਂ ਥੋੜ੍ਹਾ ਬਹੁਤਾ ਥੱਲੇ ਵੀ ਬਣ ਸਕਦਾ ਹੈ। ਤੇ ਇਹ ਵੀ ਜ਼ਰੂਰੀ ਨਹੀਂ ਕਿ ਉਹਦੇ ਨਾਲ ਆਪਾਂ ਟ੍ਰੇਡ ਕਰਨੀ ਆ, ਠੀਕ ਹੈ। ਇਹ ਵੀ ਜ਼ਰੂਰੀ ਨਹੀਂ ਕਿ ਆਪਾਂ ਉਹਦੇ ਨਾਲ ਟ੍ਰੇਡ ਕਰਨੀ। ਕਈ ਲੋਕਾਂ ਨੂੰ ਇਹ ਲੱਗਦਾ ਹੋਊਗਾ ਜੇ ਪੋਜ਼ੀਟਿਵ ਬਣੇਗਾ ਤਾਂ ਉੱਥੋਂ ਅਸੀਂ ਬਾਏ ਕਰ ਲਵਾਂਗੇ ਤੇ ਨੈਗੇਟਿਵ ਬਣਦੇ ਆਪਾਂ ਸੈੱਲ ਕਰ ਦੇਵਾਂਗੇ, ਠੀਕ ਹੈ। ਇਵੇਂ ਨਹੀਂ ਹੁੰਦਾ, ਕਈ ਵਾਰੀ ਉਹ ਤੁਹਾਨੂੰ ਟਰੈਪ ਵੀ ਕਰੇਗਾ, ਪਰ ਉਹ ਆਪਾਂ ਤਾਂ ਦੱਸ ਰਹੇ ਹਾਂ ਜਿਹਦੇ ਨਾਲ ਤੁਹਾਨੂੰ ਟ੍ਰੈਂਡ ਸਮਝਣ ਦੇ ਵਿੱਚ ਆਸਾਨੀ ਹੋ ਜਾਂਦੀ ਆ। ਆਪਾਂ ਟ੍ਰੈਂਡ ਨੂੰ ਸਮਝਦੇ ਹਾਂ ਵੱਡੇ ਟਾਈਮ ਫਰੇਮ ਤੇ, ਉਹ ਦੇਖ ਕੇ ਉਸ ਤੋਂ ਬਾਅਦ ਉਦੋਂ ਛੋਟੇ ਟਾਈਮ ਫਰੇਮ ਤੇ ਦੇਖਦੇ ਹਾਂ, ਫਿਰ ਉਦੋਂ ਛੋਟੇ ਟਾਈਮ ਫਰੇਮ ਤੇ ਦੇਖਦੇ ਹਾਂ ਤੇ ਉਹਦੇ ਨਾਲ ਆਪਾਂ ਟ੍ਰੇਡ ਵੀ ਕਰ ਸਕਦੇ ਹਾਂ, ਠੀਕ ਹੈ। ਪਰ ਟ੍ਰੇਡ ਦੀਆਂ ਕੋਈ ਕੰਡੀਸ਼ਨਾਂ ਹੁੰਦੀਆਂ, ਜਦੋਂ ਆਪਾਂ ਮੰਨ ਲਓ ਕੋਈ ਟਾਈਮ ਸਾਈਕਲ ਨੂੰ ਫੋਲੋ ਕਰ ਰਹੇ ਹਾਂ, ਉਹਦੇ ਵਿੱਚ ਉਹ ਬਣੇ ਤੇ ਆਪਾਂ ਟ੍ਰੇਡ ਕਰਦੇ ਹਾਂ, ਅਦਰਵਾਈਜ਼ ਬਣਦਾ ਤਾਂ ਬਾਅਦ ਦੇ ਵਿੱਚ ਵੀ ਰਹੇਗਾ, ਪਰ ਉੱਥੇ ਕੀ ਹੈ, ਥੋੜ੍ਹਾ ਉੱਤੇ ਜਾਵੇਗੀ ਮਾਰਕੀਟ, ਥੋੜ੍ਹਾ ਥੱਲੇ ਜਾਵੇਗੀ, ਉੱਥੇ ਆਪਾਂ ਨੂੰ ਜਿਹੜਾ ਮੂਵਮੈਂਟ ਚਾਹੀਦਾ ਉਹ ਨਹੀਂ ਮਿਲੇਗਾ, ਠੀਕ ਹੈ। ਇਹ ਚੀਜ਼ ਹੁੰਦੀ ਹੈ। ਤੇ ਆਓ ਸਮਝਦੇ ਹਾਂ ਇਹ ਹੈ ਕੀ। ਤੇ ਸਭ ਤੋਂ ਪਹਿਲਾਂ ਦੇਖੋ ਕਿ ਜਿਵੇਂ ਦੇਖੋ ਕਿ ਇਹ ਆਪਣਾ ਇੱਥੇ ਤੁਸੀਂ ਬੈਂਕ ਨਿਫਟੀ ਦਾ ਚਾਰਟ ਦੇਖ ਰਹੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇੱਥੇ 1 ਆਵਰ ਟਾਈਮ ਫਰੇਮ ਲਗਾਇਆ ਹੋਇਆ, 1 ਆਵਰ ਟਾਈਮ ਫਰੇਮ ਆਪਾਂ ਇੱਥੇ ਲਗਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। 1 ਆਵਰ ਟਾਈਮ ਫਰੇਮ ਦੇ ਵਿੱਚ ਆਪਾਂ ਪਹਿਲਾਂ ਇਸ ਨੂੰ ਦੇਖਾਂਗੇ। ਚਲੋ ਪਹਿਲਾਂ ਆਪਾਂ ਡੇ ਟਾਈਮ ਫਰੇਮ ਤੇ ਚੱਲਦੇ ਹਾਂ, ਜਿਹੜਾ ਕਿ ਤੁਹਾਨੂੰ ਆਸਾਨੀ ਹੋ ਜਾਵੇ। ਡੇ ਟਾਈਮ ਫਰੇਮ ਦੇ ਵਿੱਚ ਤੁਸੀਂ ਨੋਟ ਕਰੋਗੇ ਤੇ ਦੇਖੋ ਕਿ ਜਿਵੇਂ ਕਿ ਇੱਥੋਂ ਇੱਕ ਨਿਫਟੀ ਦਾ ਆਪਾਂ ਨੂੰ ਟ੍ਰੈਂਡ ਸਟਾਰਟ ਹੋਇਆ, ਠੀਕ ਹੈ। ਇਸ ਨੂੰ ਥੋੜ੍ਹਾ ਜਿਹਾ ਆਪਾਂ ਛੋਟਾ ਕਰ ਲੈਂਦੇ, ਬਾਰ-ਬਾਰ ਵੱਡਾ ਹੋ ਜਾਂਦਾ ਹੈ। ਤੇ ਇੱਥੋਂ ਇੱਕ ਬੈਂਕ ਨਿਫਟੀ ਦਾ ਟ੍ਰੈਂਡ ਸਟਾਰਟ ਹੋਇਆ, ਠੀਕ ਹੈ। ਧਿਆਨ ਨਾਲ ਦੇਖੋ ਤੁਸੀਂ।
ਇਹ ਜੋ ਆਪਣਾ ਡੋਜ਼ੀ ਟਾਈਪ ਕੈਂਡਲ ਬਣਿਆ, ਉਸ ਤੋਂ ਬਾਅਦ ਆ ਇੱਕ ਰੈੱਡ ਕੈਂਡਲ ਬਣਿਆ, ਠੀਕ ਹੈ। ਆਹ ਜਿਹੜਾ ਗ੍ਰੀਨ ਕੈਂਡਲ, ਇਹ ਧਿਆਨ ਨਾਲ ਤੁਸੀਂ ਦੇਖੋ, ਜਿਹੜਾ ਆਹ ਰੈੱਡ ਕੈਂਡਲ ਆ, ਇੱਕ ਵਾਰੀ ਆਪਾਂ ਇਸ ਨੂੰ ਹਟਾ ਦਿੰਦੇ ਆ। ਆਹ ਜੋ ਰੈੱਡ ਕੈਂਡਲ ਆ, ਆਹ ਜਿਹੜਾ ਰੈੱਡ ਕੈਂਡਲ ਆ, ਇਹਦਾ ਲੋ ਇਸਨੇ ਬ੍ਰੇਕ ਨਹੀਂ ਕੀਤਾ। ਇਸ ਕੈਂਡਲ ਨੇ, ਗ੍ਰੀਨ ਕੈਂਡਲ ਨੇ ਉਹਦਾ ਲੋ ਬ੍ਰੇਕ ਨਹੀਂ ਕੀਤਾ, ਉਹਦੇ ਹਾਈ ਦੇ ਉੱਤੇ ਵੀ ਚਲਾ ਗਿਆ ਤੇ ਕਲੋਜ਼ ਵੀ ਕਰ ਦਿੱਤਾ। ਇਹ ਆਪਣਾ ਬਣ ਗਿਆ 3 ਕੈਂਡਲ ਸਟਿਕ ਰੂਲ ਦੇ ਹਿਸਾਬ ਨਾਲ ਪੋਜ਼ਿਟਿਵ ਪ੍ਰਾਈਜ ਐਕਸ਼ਨ। 3 ਕਿਉਂ ਆ? ਤਿੰਨ ਕੰਡੀਸ਼ਨ ਆ। ਪਹਿਲੀ ਕੰਡੀਸ਼ਨ ਕੀ? ਪਿਛਲੇ ਕੈਂਡਲ ਦਾ ਲੋ ਨਾ ਬ੍ਰੇਕ ਕੀਤਾ ਹੋਵੇ। ਦੂਸਰੀ ਕੰਡੀਸ਼ਨ, ਪਿਛਲੇ ਕੈਂਡਲ ਦੇ ਹਾਈ ਦੇ ਉੱਤੇ ਜਾਵੇ। ਤੀਸਰੀ ਕੰਡੀਸ਼ਨ ਕੀ ਹੈ? ਕਿ ਪਿਛਲੇ ਕੈਂਡਲ ਦੇ ਹਾਈ ਦੇ ਉੱਤੇ ਕਲੋਜ਼ ਹੋਵੇ। ਪੋਜ਼ਿਟਿਵ ਬਣ ਗਿਆ। ਉਸ ਤੋਂ ਬਾਅਦ ਦੇਖੋ, ਇਹ ਕੈਂਡਲ ਬਣਿਆ, ਇਹ ਵੀ ਪੋਜ਼ਿਟਿਵ ਬਣਿਆ, ਇਹ ਵੀ ਪੋਜ਼ਿਟਿਵ ਬਣਿਆ। ਮਤਲਬ ਕਿ ਇੱਕ ਵਾਰੀ ਪੋਜ਼ਿਟਿਵ ਬਣ ਗਿਆ ਤੇ ਬਾਅਦ ਦੇ ਵਿੱਚ ਨੈਗੇਟਿਵ ਕਦੋਂ ਬਣੇਗਾ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਹੁਣ। ਇਹ ਤਾਂ ਹੋ ਗਿਆ ਪੋਜ਼ਿਟਿਵ, ਠੀਕ ਹੈ, ਤੇ ਧਿਆਨ ਨਾਲ ਨੋਟ ਕਰਦੇ ਜਾਓ। ਉਸ ਤੋਂ ਬਾਅਦ ਆਪਾਂ ਆਹ ਕੈਂਡਲ ਦੇਖਦੇ ਹਾਂ, ਇਹ ਇੱਥੇ ਸ਼ਾਇਦ ਨੈਗੇਟਿਵ ਬਣ ਗਿਆ ਹੋਵੇ। ਜ਼ਰੂਰੀ ਨਹੀਂ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਜ਼ਰੂਰੀ ਨਹੀਂ ਕਿ ਨੈਗੇਟਿਵ ਬਣ ਕੇ ਥੱਲੇ ਹੀ ਆ ਜਾਵੇਗੀ, ਪਰ ਆਪਾਂ ਇਸ ਨੂੰ ਇਸ ਤਰ੍ਹਾਂ ਦੇਖਦੇ ਹਾਂ। ਹੁਣ ਆਪਾਂ ਦੇਖਦੇ ਹਾਂ ਕਿ ਕੀ ਇਹ ਥੱਲੇ ਕਲੋਜ਼ ਹੋਇਆ ਜਾਂ ਨਹੀਂ ਹੋਇਆ। ਪਹਿਲਾਂ ਆਪਾਂ ਇਸ ਨੂੰ ਥੋੜ੍ਹਾ ਜਿਹਾ ਵੱਡਾ ਕਰ ਲਵਾਂਗੇ ਤੇ ਇਸ ਕੈਂਡਲ ਦਾ ਆਪਾਂ ਲੋ ਮਾਰਕ ਕਰਾਂਗੇ, ਠੀਕ ਹੈ। ਹੁਣ ਇਹਦੀ ਆਪਾਂ ਕਲੋਜ਼ਿੰਗ ਚੈੱਕ ਕਰਾਂਗੇ। ਇਹਦੀ ਕਲੋਜ਼ਿੰਗ ਜੋ ਆ ਉਹ ਉੱਤੇ ਆ ਰਹੀ ਹੈ 56,018 ਤੇ ਆਹ ਲੋ ਆ 25,000, 56,025। ਮਤਲਬ ਕਿ ਇੱਥੇ ਆਪਣਾ ਨੈਗੇਟਿਵ ਬਣ ਗਿਆ। ਨੈਗੇਟਿਵ ਕਿਵੇਂ ਬਣਿਆ? ਦੇਖ ਸਕਦੇ ਜੋ ਪਿਛਲੇ ਕੈਂਡਲ ਹੈ ਜੋ ਉਹਦਾ ਇਸ ਕੈਂਡਲ ਨੇ ਹਾਈ ਬ੍ਰੇਕ ਨਹੀਂ ਕੀਤਾ, ਰੈੱਡ ਕੈਂਡਲ ਨੇ ਉਹਦਾ ਲੋ ਵੀ ਬ੍ਰੇਕ ਕੀਤਾ ਤੇ ਲੋ ਤੋਂ ਥੱਲੇ ਕਲੋਜ਼ ਵੀ ਕੀਤਾ, ਚਾਹੇ ਇੱਕ ਪੁਆਇੰਟ। ਹੁਣ ਕਈਆਂ ਲੋਕਾਂ ਨੇ ਕਹਿਣਾ ਕਿ ਅਗਲੇ ਦਿਨ ਉੱਤੇ ਚਲੀ ਜਾਵੇ। ਇਹੀ ਤਾਂ ਮੈਂ ਕਹਿ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਡਾਊਨ ਸਾਈਡ ਦੀ ਟ੍ਰੇਡ ਕਰ ਰਹੇ ਹਾਂ, ਪਰ ਜਦੋਂ ਇਹ ਬਣ ਜਾਂਦਾ ਤਾਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹ ਦੇਖਦੇ ਹਾਂ ਕਿ ਜਾਂ ਤਾਂ ਮਾਰਕੀਟ ਸਾਈਡਵੇਜ਼ ਹੋਵੇਗੀ ਜਾਂ ਫਿਰ ਫਿਰ ਤੋਂ ਜੇ ਉਸਨੇ ਟ੍ਰੈਂਡ ਕੰਟੀਨਿਊ ਕਰਨਾ ਹੈ ਤਾਂ ਛੋਟੇ ਟਾਈਮ ਫਰੇਮ ਤੇ ਆਪਾਂ ਕਿਸੇ ਸਵਿੰਗ ਹਾਈ ਨੂੰ ਬ੍ਰੇਕ ਹੋਣ ਦਾ ਵੇਟ ਕਰਾਂਗੇ। ਕਨਫਰਮੇਸ਼ਨ ਤੇ ਆਪਾਂ ਟ੍ਰੇਡ ਕਰਦੇ ਹਾਂ। ਹੁਣ ਕਈਆਂ ਲੋਕਾਂ ਨੂੰ ਲੱਗਣਾ ਕਿ ਇਸ ਤਰ੍ਹਾਂ ਬਾਈ ਸੈੱਲ ਆਪਾਂ ਕਰ ਸਕਦੇ ਹਾਂ, ਉਹ ਨਹੀਂ ਕਰ ਸਕਦੇ। ਉਹ ਆਪਾਂ ਟਾਈਮ ਸਾਈਕਲ ਜੇ ਨਾਲ ਹੋਵੇ ਤਾਂ ਫਿਰ ਆਪਾਂ ਉਸ ਨੂੰ ਕਰ ਸਕਦੇ ਹਾਂ, ਜੋ ਆਪਾਂ ਤੁਹਾਨੂੰ ਦੱਸਿਆ ਹੋਇਆ, ਠੀਕ ਹੈ। ਸੇਮ ਇਸੇ ਤਰ੍ਹਾਂ ਦੇਖੋ, ਉਸ ਤੋਂ ਬਾਅਦ ਫਿਰ ਤੋਂ ਦੇਖੋ ਕਿ ਇਹ ਜਿਹੜਾ ਆਹ ਕੈਂਡਲ ਗ੍ਰੀਨ, ਇਸ ਕੈਂਡਲ ਦੇ ਉੱਤੇ ਕਲੋਜ਼ ਹੋ ਗਿਆ ਗ੍ਰੀਨ ਦੇ, ਇਹਦਾ ਲੋ ਬ੍ਰੇਕ ਨਹੀਂ ਕੀਤਾ, ਹਾਈ ਬ੍ਰੇਕ ਵੀ ਕੀਤਾ ਤੇ ਹਾਈ ਦੇ ਉੱਤੇ ਕਲੋਜ਼ ਹੋ ਗਿਆ, ਫਿਰ ਪੋਜ਼ਿਟਿਵ ਬਣ ਗਿਆ। ਫਿਰ ਦੇਖੋ ਮਤਲਬ ਕੰਟੀਨਿਊ ਕੰਟੀਨਿਊ ਪੋਜ਼ਿਟਿਵ ਚੱਲਦਾ ਰਿਹਾ, ਇੱਥੇ ਜਾ ਕੇ ਫਿਰ ਨੈਗੇਟਿਵ ਬਣਿਆ, ਠੀਕ ਹੈ। ਦੇਖ ਸਕਦੇ ਹੋ ਇਹਦੇ ਥੱਲੇ ਕਲੋਜ਼ ਹੋ ਗਿਆ, ਇਸ ਰੈੱਡ ਦੇ ਥੱਲੇ ਹਾਈ ਬ੍ਰੇਕ ਨਹੀਂ ਹੋਇਆ, ਇਹ ਬਣ ਗਿਆ ਨੈਗੇਟਿਵ, ਠੀਕ ਹੈ। ਸਿੰਪਲ ਨੈਗੇਟਿਵ ਕੀ ਹੈ? ਇਸ ਤਰ੍ਹਾਂ ਨੈਗੇਟਿਵ ਬਣੇਗਾ, ਮਾਫ ਕਰਨਾ, ਐਵੇਂ ਕੈਂਡਲ ਬਣੇਗਾ, ਨੈਕਸਟ ਕੈਂਡਲ ਇਸ ਤਰ੍ਹਾਂ ਹੋਵੇਗਾ।
ਠੀਕ ਹੈ। ਇਹ ਪਿਛਲਾ ਹਾਈ ਬ੍ਰੇਕ ਨਹੀਂ ਕਰੇਗਾ, ਇਸ ਲੋ ਦੇ ਥੱਲੇ ਕਲੋਜ਼ ਹੋ ਜਾਵੇਗਾ, ਨੈਗੇਟਿਵ। ਪੋਜ਼ਿਟਿਵ ਕੀ ਹੋਵੇਗਾ? ਇਸ ਤਰ੍ਹਾਂ ਕੈਂਡਲ ਬਣੇਗਾ। ਨੈਕਸਟ ਕੈਂਡਲ ਇਹਦੇ ਉੱਤੇ ਕਲੋਜ਼ ਹੋ ਜਾਵੇਗਾ ਤੇ ਪਿਛਲੇ ਕੈਂਡਲ ਦਾ ਲੋ ਬ੍ਰੇਕ ਨਹੀਂ ਕਰੇਗਾ। ਸਿੰਪਲ, ਠੀਕ ਹੈ। ਇਸ ਨੂੰ ਆਪਾਂ ਕਹਿੰਦੇ ਆ ਕਿ ਇਹ ਫਸਟ ਇੰਡੀਕੇਸ਼ਨ ਹੈ ਕਿ ਟ੍ਰੈਂਡ ਬਦਲ ਸਕਦਾ ਹੈ, ਬਦਲੇਗਾ ਨਹੀਂ। ਇਹ ਚੀਜ਼ ਨੂੰ ਤੁਸੀਂ ਸਮਝਣਾ ਹੈ, ਬਦਲ ਸਕਦਾ ਹੈ। ਇੱਥੋਂ ਆਪਾਂ ਨੂੰ ਪੋਸਿਬਿਲਿਟੀ ਮਿਲਦੀ ਹੈ। ਉਸ ਤੋਂ ਬਾਅਦ ਆਪਾਂ ਫਿਰ ਕਨਫਰਮੇਸ਼ਨ ਦੀ ਵੇਟ ਕਰਦੇ ਹਾਂ। ਕਨਫਰਮੇਸ਼ਨ ਕੀ ਹੁੰਦੀ ਹੈ? ਸਵਿੰਗ ਲੋ ਦਾ ਬ੍ਰੇਕ ਹੋਣਾ, ਠੀਕ ਹੈ। ਸਵਿੰਗ ਲੋ ਦਾ ਬ੍ਰੇਕ ਹੋ ਜਾਣਾ। ਜਿਵੇਂ ਦੇਖੋਗੇ ਹੁਣ ਇੱਥੋਂ ਇਹ ਨੈਗੇਟਿਵ ਹੋਇਆ ਸੀ, ਪਰ ਸਵਿੰਗ ਲੋ ਕਿੰਨੀ ਦੂਰ ਸੀ? ਆ ਸੀ ਸਵਿੰਗ ਲੋ। ਜਿੰਨਾ ਚਿਰ ਇਹ ਬ੍ਰੇਕ ਨਹੀਂ ਹੁੰਦਾ, ਓਨਾ ਚਿਰ ਟ੍ਰੈਂਡ ਨਹੀਂ ਬਦਲੇਗਾ। ਜਦੋਂ ਕਿਸੇ ਟ੍ਰੈਂਡ ਕਿਸੇ ਜ਼ੋਨ ਦੇ ਵਿੱਚ ਹੁੰਦਾ ਆ, ਜਿਵੇਂ ਮੰਨ ਲਓ ਕਿ ਕਿਸੇ ਸਪੋਰਟ ਜਾਂ ਰੈਜ਼ਿਸਟੈਂਸ ਦੇ ਵਿੱਚ ਟ੍ਰੇਡ ਕਰ ਰਿਹਾ ਹੈ ਵੱਡੇ ਟਾਈਮ ਫਰੇਮ ਤੇ, ਉਦੋਂ ਆਪਾਂ ਇਸ ਨਾਲ ਟ੍ਰੇਡ ਕਰ ਸਕਦੇ ਹਾਂ, ਇੱਥੇ ਨੈਗੇਟਿਵ ਬਣਨ ਤੇ ਥੱਲਿਓਂ ਪੋਜ਼ਿਟਿਵ ਬਣਨ ਤੇ। ਇਹ ਹੁੰਦਾ ਹੈ ਤਰੀਕਾ ਟ੍ਰੇਡ ਕਰਨ ਦਾ, ਠੀਕ ਹੈ। ਇਹ ਹੁਣ ਇੱਕ ਟ੍ਰੈਂਡ ਦੇ ਵਿੱਚ ਮਾਰਕੀਟ ਚੱਲ ਰਹੀ ਹੈ। ਇੱਥੇ ਮਤਲਬ ਕਿ ਨੈਗੇਟਿਵ ਬਣਨ ਤੇ ਆਪਾਂ ਟ੍ਰੇਡ ਨਹੀਂ ਕਰਾਂਗੇ, ਆਪਾਂ ਵੇਟ ਕਰਾਂਗੇ ਸਵਿੰਗ ਲੋ ਬ੍ਰੇਕ ਹੋਵੇ, ਸਵਿੰਗ ਲੋ ਬ੍ਰੇਕ ਹੋਣ ਤੋਂ ਬਾਅਦ ਆ ਬਾਉਂਸ ਆਵੇ, ਉੱਥੇ ਨੈਗੇਟਿਵ ਬਣੇ, ਉੱਥੋਂ ਟ੍ਰੇਡ ਹੋਵੇਗੀ। ਵੈਸੇ ਵੀ ਆਪਾਂ ਵੱਡੇ ਟਾਈਮ ਫਰੇਮ ਤੇ, ਡੇ ਟਾਈਮ ਫਰੇਮ ਤੇ ਟ੍ਰੇਡ ਨਹੀਂ ਕਰਦੇ, ਉੱਤੇ ਆਪਾਂ ਸਿਰਫ ਚੈੱਕ ਕਰਦੇ ਹਾਂ ਕਿ ਟ੍ਰੈਂਡ ਕੀ ਚੱਲ ਰਿਹਾ। ਜਦੋਂ ਮੰਨ ਲਓ ਕਿ ਇਸ ਤਰ੍ਹਾਂ ਦਾ ਟ੍ਰੈਂਡ ਹੁੰਦਾ ਤੇ ਉਹਦੇ ਵਿੱਚ ਆਪਾਂ ਇੰਟਰਾਡੇ ਦੇ ਵਿੱਚ ਡਾਊਨ ਸਾਈਡ ਦੀ ਟ੍ਰੇਡ ਪਲਾਨ ਕਰਨੀ ਹੁੰਦੀ ਹੈ ਛੋਟੇ ਟਾਈਮ ਫਰੇਮ ਤੇ, ਠੀਕ ਹੈ। ਹੁਣ ਇਸੇ ਤਰ੍ਹਾਂ ਹੀ ਸੇਮ ਇਸੇ ਤਰੀਕੇ ਨਾਲ ਹੀ ਆਪਾਂ ਛੋਟੇ ਟਾਈਮ ਫਰੇਮ ਤੇ ਵੀ ਦੇਖ ਸਕਦੇ ਹਾਂ। ਛੋਟੇ ਟਾਈਮ ਫਰੇਮ ਤੇ ਆਪਾਂ ਕਿਵੇਂ ਦੇਖਣੀ ਆ? ਮੰਨ ਲਓ ਕਿ ਇਸ ਤੋਂ ਬਾਅਦ ਆਪਾਂ 1 ਆਵਰ ਟਾਈਮ ਫਰੇਮ ਤੇ ਦੇਖ ਸਕਦੇ ਹਾਂ, 1 ਆਵਰ ਟਾਈਮ ਫਰੇਮ ਤੇ ਦੇਖ ਸਕਦੇ ਹਾਂ। ਜਿਵੇਂ ਦੇਖੋ ਕਿ ਹੁਣ ਆਪਾਂ ਟ੍ਰੇਡ ਵੱਡੇ ਟਾਈਮ ਫਰੇਮ ਦੇ ਵਿੱਚ ਆਪਣਾ ਪੋਜ਼ਿਟਿਵ ਚੱਲ ਰਿਹਾ, ਸੇਮ ਆਪਾਂ ਉਸ ਤੋਂ ਬਾਅਦ ਛੋਟੇ ਟਾਈਮ ਫਰੇਮ ਦੇ ਵਿੱਚ ਵੀ ਪੋਜ਼ਿਟਿਵ ਦੇਖਾਂਗੇ, ਠੀਕ ਹੈ। ਹੁਣ ਦੇਖੋ ਕਿ ਇੱਥੇ ਆਪਣਾ ਇੱਥੇ ਇੱਕ ਟੌਪ ਬਣਿਆ, ਇਹ ਆ ਜਿਹੜਾ ਰੈੱਡ ਕੈਂਡਲ ਬਣਿਆ, ਠੀਕ ਹੈ। ਨੈਕਸਟ ਰੈੱਡ ਕੈਂਡਲ ਉਹਦੇ ਥੱਲੇ ਕਲੋਜ਼ ਹੋ ਗਿਆ, ਇਹਦਾ ਹਾਈ ਬ੍ਰੇਕ ਨਹੀਂ ਕੀਤਾ, ਇਹ ਬਣ ਗਿਆ ਨੈਗੇਟਿਵ। ਉਸ ਤੋਂ ਬਾਅਦ ਧਿਆਨ ਨਾਲ ਨੋਟ ਕਰਦੇ ਜਾਓ, ਨੋਟ ਕਰਦੇ ਜਾਓ, ਨੋਟ ਕਰਦੇ ਜਾਓ, ਕਦੇ ਵੀ ਪੋਜ਼ਿਟਿਵ ਨਹੀਂ ਬਣਿਆ। ਪੋਜ਼ਿਟਿਵ ਕਿੱਥੇ ਬਣਿਆ? ਇਸ ਕੈਂਡਲ ਨਾਲ। ਆਹ ਜਿਹੜਾ ਕੈਂਡਲ ਹੁੰਦਾ 1 ਆਵਰ ਤੇ ਲਾਸਟ, ਇਸ ਨੂੰ ਆਪਾਂ ਕਾਊਂਟ ਨਹੀਂ ਕਰਦੇ ਕਿਉਂਕਿ ਇਹ 15 ਮਿੰਟ ਦਾ ਕੈਂਡਲ ਹੁੰਦਾ ਹੈ, ਠੀਕ ਹੈ। ਇੱਥੇ ਪੋਜ਼ਿਟਿਵ ਬਣ ਗਿਆ, ਪੋਜ਼ਿਟਿਵ ਤੋਂ ਬਾਅਦ ਆ ਡਿਪ ਆਈ, ਡਿਪ ਤੇ ਬਾਇੰਗ ਹੋਈ। ਐਸਐਲ ਕਿੱਥੇ ਹੋਵੇਗਾ? ਐਸ ਦੇ ਥੱਲੇ। ਪੋਜੀਸ਼ਨ ਦੀ ਗੱਲ ਕਰ ਰਿਹਾ ਮੈਂ, ਦੂਸਰੀ ਨਹੀਂ, ਠੀਕ ਹੈ। ਬਾਕੀ ਆਪਸ਼ਨ ਦੇ ਵਿੱਚ ਤੁਸੀਂ ਇਹ ਟ੍ਰੇਡ ਪਲਾਨ ਕਰਨੀ ਹੁੰਦੀ ਹੈ ਤੇ ਕਿਸੇ ਸੈਟਅਪ ਦੇ ਹਿਸਾਬ ਨਾਲ ਕਰਨੀ ਹੁੰਦੀ ਆ, ਪਰ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ। ਵੈਸੇ ਉਸ ਤੋਂ ਬਾਅਦ ਆ ਪੋਜ਼ਿਟਿਵ ਬਣਿਆ, ਕਦੇ ਵੀ ਨੈਗੇਟਿਵ ਨਹੀਂ ਬਣਿਆ। ਆਹ ਕੈਂਡਲ ਤੁਸੀਂ ਕਹੋਗੇ ਥੱਲੇ ਕਲੋਜ਼ ਹੋ ਗਿਆ, ਪਰ ਇਸਨੇ ਹਾਈ ਬ੍ਰੇਕ ਕੀਤਾ, ਠੀਕ ਹੈ। ਤੇ ਅਜੇ ਵੀ ਪੋਜ਼ਿਟਿਵ ਚੱਲ ਰਿਹਾ, ਅਜੇ ਪੋਜ਼ਿਟਿਵ ਚੱਲ ਰਿਹਾ, ਅਜੇ ਤੱਕ ਨੈਗੇਟਿਵ ਨਹੀਂ ਬਣਿਆ, ਠੀਕ ਹੈ। ਇਸ ਤਰ੍ਹਾਂ ਪ੍ਰਾਈਸ ਚੱਲਦਾ ਹੈ ਵੱਡੇ ਟਾਈਮ ਫਰੇਮ ਤੇ ਵੀ ਤੇ ਛੋਟੇ ਤੇ ਵੀ, ਇਹ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਹੈ, ਠੀਕ ਹੈ। ਹੁਣ ਇਸ ਤੋਂ ਛੋਟੇ ਟਾਈਮ ਫਰੇਮ ਤੇ ਵੀ ਤੁਸੀਂ ਇਸ ਨੂੰ ਦੇਖ ਸਕਦੇ ਹੋ, ਹਰ ਟਾਈਮ ਫਰੇਮ ਤੇ ਦੇਖ ਸਕਦੇ ਹੋ, ਹਰ ਇੰਡੈਕਸ ਦੇ ਵਿੱਚ ਦੇਖ ਸਕਦੇ ਹੋ, ਕ੍ਰਿਪਟੋ ਦੇ ਵਿੱਚ ਦੇਖ ਸਕਦੇ ਹੋ, ਹਰ ਜਗ੍ਹਾ ਤੇ ਮਤਲਬ ਕਿ ਇਹ ਪ੍ਰਾਈਜ਼ ਐਕਸ਼ਨ ਕੰਮ ਕਰਦਾ ਹੈ। ਪਰ ਉਹਨੂੰ ਆਪਾਂ ਵਰਤਣਾ ਕਿਵੇਂ, ਉਹ ਇੱਕ ਵੱਖਰਾ ਕਨਸੈਪਟ ਹੁੰਦਾ। ਜਦੋਂ ਕਿ ਆਪਾਂ ਨੂੰ ਸਵਿੰਗ ਲੋ, ਸਵਿੰਗ ਹਾਈ ਸਾਰਾ ਕੁਝ ਪਤਾ ਹੋਵੇ, ਫਿਰ ਆਪਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਟ੍ਰੈਂਡ ਹੁਣ ਬਦਲਿਆ ਹੈ। ਸੇਮ 15 ਮਿੰਟ ਤੇ ਵੀ ਆਪਾਂ ਦੇਖ ਸਕਦੇ ਹਾਂ, ਠੀਕ ਹੈ।
ਇਹ ਦੇਖੋ, 15 ਮਿੰਟ ਤੇ ਇੱਥੇ ਦੇਖੋ ਕਿ ਇਹ ਹੈਮਰ ਕੈਂਡਲ ਬਣਿਆ, ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਹੋਇਆ, ਠੀਕ ਹੈ। ਉਸ ਤੋਂ ਬਾਅਦ ਆ ਡਿਪ ਆਈ, ਡਿਪ ਤੇ ਬਾਇੰਗ ਹੋਈ। ਕਦੇ ਵੀ 15 ਮਿੰਟ ਦਾ ਕੈਂਡਲ ਨੈਕਸਟ ਕੈਂਡਲ ਦੇ ਥੱਲੇ ਕਲੋਜ਼ ਨਹੀਂ ਹੋਇਆ। ਆਹ ਕੈਂਡਲ ਕਲੋਜ਼ ਹੋਇਆ, ਪਰ ਇਸ ਨੇ ਪਿਛਲੇ ਕੈਂਡਲ ਦਾ ਹਾਈ ਬ੍ਰੇਕ ਕੀਤਾ ਸੀ, ਠੀਕ ਹੈ। ਉਸ ਤੋਂ ਬਾਅਦ ਆਹ ਕੈਂਡਲ ਇੱਥੇ ਨੈਗੇਟਿਵ ਬਣਿਆ, ਠੀਕ ਹੈ। ਆਹ ਦੇਖ ਸਕਦੇ ਜੋ, ਜ਼ਰੂਰੀ ਨਹੀਂ, ਮੈਂ ਕਿਹਾ ਸੀ ਨਾ ਕਿ ਟੌਪ ਤੇ ਬਾਅਦ ਦੇ ਵਿੱਚ ਵੀ ਬਣ ਸਕਦਾ। ਉਸ ਤੋਂ ਬਾਅਦ ਫਿਰ ਤੋਂ ਪੋਜ਼ੀਟਿਵ ਬਣ ਗਿਆ, ਫਿਰ ਇੱਥੋਂ ਤੱਕ ਗਈ ਮਾਰਕੀਟ, ਫਿਰ ਇੱਥੇ ਆ ਕੇ ਨੈਗੇਟਿਵ ਬਣ ਗਿਆ, ਠੀਕ ਹੈ। ਫਿਰ ਮਾਰਕੀਟ ਇਸ ਤਰ੍ਹਾਂ ਚੱਲਦੀ ਰਹੀ, ਧਿਆਨ ਨਾਲ ਦੇਖੋ, ਇੱਥੇ ਜੋ ਪੋਜ਼ੀਟਿਵ ਬਣਿਆ ਸੀ ਆਪਣਾ, ਇੱਥੇ ਦੇਖੋ ਨੈਗੇਟਿਵ ਬਣ ਚੁੱਕਿਆ ਨਾ। ਉਸ ਤੋਂ ਬਾਅਦ ਦੇਖੋ, ਕਦੇ ਵੀ ਪੋਜ਼ੀਟਿਵ ਅਜੇ ਤੱਕ ਨਹੀਂ ਬਣਿਆ, ਅਜੇ ਵੀ ਪੋਜ਼ੀਟਿਵ ਇੱਥੇ ਨਹੀਂ ਬਣਿਆ। ਧਿਆਨ ਨਾਲ ਦੇਖ ਸਕਦੇ ਜੋ ਤੁਸੀਂ, ਇਸ ਕੈਂਡਲ ਨੇ ਉੱਤੇ ਕਲੋਜ਼ ਕੀਤਾ, ਪਰ ਪਿਛਲੇ ਕੈਂਡਲ ਦਾ ਲੋ ਬ੍ਰੇਕ ਕੀਤਾ, ਨਹੀਂ ਪੋਜ਼ੀਟਿਵ ਬਣਿਆ ਅਜੇ ਵੀ। ਇੱਥੇ ਪੋਜ਼ੀਟਿਵ ਬਣਿਆ, ਦੇਖ ਸਕਦੇ ਜੋ, ਇੱਥੇ ਪੋਜ਼ੀਟਿਵ ਬਣਿਆ। ਉਸ ਤੋਂ ਬਾਅਦ ਆ ਕੰਟੀਨਿਊ, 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 ਦੇਖ ਸਕਦੇ ਜੋ, ਅਜੇ ਤੱਕ ਕੋਈ ਵੀ ਨੈਗੇਟਿਵ ਨਹੀਂ ਬਣਿਆ ਇੱਥੋਂ ਜੋ ਟ੍ਰੈਂਡ ਸਟਾਰਟ ਹੋਇਆ ਸੀ ਇਸ ਜਗ੍ਹਾ ਤੋਂ। ਉਸ ਤੋਂ ਬਾਅਦ ਡਿਪ ਤੇ ਬਾਇੰਗ ਹੋਈ ਹੋਏਗੀ, ASL ਹੋਵੇਗਾ, ਮਾਰਕੀਟ ਕੰਟੀਨਿਊ ਉੱਤੇ ਜਾਂਦੀ ਰਹੀ। ਪਰ ਇਹਦੇ ਨਾਲ ਟ੍ਰੇਡ ਕਿਵੇਂ ਕਰਨੀ? ਟ੍ਰੇਡ ਤਾਂ ਹੋਵੇਗੀ ਜੇ ਤੁਹਾਨੂੰ ਮਤਲਬ ਕਿ ਪਤਾ ਹੈ ਕਿ ਇਸ ਜਗ੍ਹਾ ਤੋਂ ਮੂਵਮੈਂਟ ਆ ਸਕਦਾ ਹੈ, ਟਾਈਮ ਸਾਈਕਲ ਦੇ ਨਾਲ ਹੋਵੇਗੀ, ਜਾਂ ਜੇ ਤੁਸੀਂ ਉਸ ਤਰ੍ਹਾਂ ਟ੍ਰੇਡ ਕਰ ਰਹੇ ਹੋ, ਮੰਨ ਲਓ 15 ਮਿੰਟ ਤੇ, ਬਾਰ-ਬਾਰ ਤੁਹਾਡੇ SL ਵੀ ਹਿੱਟ ਹੋ ਸਕਦੇ ਆ। ਇਹ ਚੀਜ਼ ਤੁਸੀਂ ਕਰ ਸਕਦੇ ਜੋ ਕਿ ਜੇ ਟ੍ਰੇਡ ਕਰਨੀ ਹੈ ਤੇ ਵੱਡੇ ਟਾਈਮ ਫਰੇਮ ਤੇ ਕੋਈ ਸਪੋਰਟ ਦੇਖ ਕੇ, ਮੰਨ ਲਓ ਕਿ ਮਾਰਕੀਟ ਥੱਲੇ ਜਾ ਰਹੀ ਹੈ, ਵੱਡੇ ਟਾਈਮ ਫਰੇਮ ਤੇ ਕੋਈ ਸਪੋਰਟ ਆ, ਠੀਕ ਹੈ, ਸਪੋਰਟ ਤੇ ਕੋਈ ਇਸ ਤਰ੍ਹਾਂ ਪ੍ਰਾਈਜ਼ ਐਕਸ਼ਨ ਬਣ ਜਾਵੇ, ਉੱਥੋਂ ਟ੍ਰੇਡ ਲੈ ਲਵੋ ਸਟਾਪ ਲਾਸ ਲਗਾ ਕੇ, ਤੇ ਓਨਾ ਚਿਰ ਫੋਲੋ ਕਰਦੇ ਰਹੋ ਜਿੰਨਾ ਚਿਰ ਨੈਗੇਟਿਵ ਨਹੀਂ ਬਣਦਾ ਜਾਂ ਪਿਛਲਾ ਕੋਈ ਸਵਿੰਗ ਹਾਈ ਤੱਕ ਮਾਰਕੀਟ ਨਹੀਂ ਜਾਂਦੀ। ਟ੍ਰੇਡ ਕਰਨ ਦਾ ਇਹ ਤਰੀਕਾ ਹੁੰਦਾ ਹੈ, ਮਤਲਬ ਐਵੇਂ ਨਹੀਂ ਕਿ ਜਿਸ ਜਗ੍ਹਾ ਤੇ ਮਰਜ਼ੀ ਆਪਾਂ ਟ੍ਰੇਡ ਕਰ ਲਈ। ਹੁਣ ਆਪਾਂ ਇੱਕ ਵਾਰੀ ਵੱਡੇ ਟਾਈਮ ਫਰੇਮ ਤੇ ਦੇਖਦੇ ਹਾਂ ਕਿ ਇੱਥੋਂ ਮਾਰਕੀਟ ਉੱਤੇ ਕਿਉਂ ਗਈ ਸੀ। ਜਦੋਂ ਵੀ ਤੁਸੀਂ ਟ੍ਰੇਡ ਕਰਦੇ ਹੋ ਨਾ, ਹਮੇਸ਼ਾ ਕਾਰਨ ਲੱਭਿਆ ਕਰੋ ਕਿ ਮਾਰਕੀਟ ਇੱਥੋਂ ਉੱਤੇ ਕਿਉਂ ਗਈ। 100% ਤਾਂ ਆਪਾਂ ਮਾਰਕੀਟ ਨੂੰ ਪ੍ਰੈਡਿਕਟ ਨਹੀਂ ਕਰ ਸਕਦੇ, ਫਿਰ ਵੀ ਕੁਛ ਨਾ ਕੁਛ ਕਾਰਨ ਜ਼ਰੂਰ ਹੁੰਦਾ ਹੈ ਕਿ ਮਾਰਕੀਟ ਉੱਤੇ ਕਿਉਂ ਗਈ, ਠੀਕ ਹੈ। ਹੁਣ ਚੱਲਦੇ ਹਾਂ ਵੱਡੇ ਟਾਈਮ ਫਰੇਮ ਤੇ ਮੰਨ ਲਓ, ਤੇ ਦੇਖੋ ਕਿ ਮਾਰਕੀਟ ਇੱਥੋਂ ਜਿਵੇਂ ਆਹ ਮਾਰਕੀਟ ਦਾ ਲੋ ਸੀ, ਠੀਕ ਹੈ। ਮਾਰਕੀਟ ਨੈਕਸਟ ਡੇ ਇੱਥੇ ਦੇਖੋ ਗੈਪ ਅਪ ਓਪਨ ਹੋਈ ਤੇ ਇਹ ਇਹਦਾ ਕਲੋਜ਼ਿੰਗ ਪ੍ਰਾਈਸ ਸੀ। ਇਹ ਸਾਰੇ ਸਪੋਰਟ ਰੈਜ਼ਿਸਟੈਂਸ ਆਪਾਂ ਦੱਸੇ ਹੋਏ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ 1 ਆਵਰ ਟਾਈਮ ਫਰੇਮ ਤੇ ਜਾਵਾਂਗੇ, ਠੀਕ ਹੈ। ਪਿਛਲੇ ਦਿਨ ਦੇ ਕਲੋਜ਼ਿੰਗ ਪ੍ਰਾਈਸ ਤੋਂ ਮਾਰਕੀਟ ਉੱਤੇ ਹੀ ਓਪਨ ਹੋਈ, ਕਲੋਜ਼ਿੰਗ ਪ੍ਰਾਈਸ ਨੂੰ ਟੈਸਟ ਕੀਤਾ, ਉਸ ਤੋਂ ਬਾਅਦ ਉੱਤੇ ਜਾਣਾ ਸਟਾਰਟ ਕਰ ਦਿੱਤਾ। ਹੁਣ ਮੰਨ ਲਓ ਕਲੋਜ਼ਿੰਗ ਤੋਂ ਮਾਰਕੀਟ ਨੇ ਸਪੋਰਟ ਲੈ ਲਿਆ, ਐਗਜ਼ਾਮਪਲ ਦੇ ਤੌਰ ਤੇ ਮਾਰਕੀਟ ਨੇ ਸਪੋਰਟ ਲੈ ਲਿਆ ਕਲੋਜ਼ਿੰਗ ਪ੍ਰਾਈਸ ਤੋਂ, ਇੱਥੋਂ ਮਾਰਕੀਟ ਉੱਤੇ ਚਲੀ ਗਈ, ਤੇ ਇੱਥੇ ਤਾਂ ਤੁਸੀਂ ਟ੍ਰੇਡ ਨਹੀਂ ਕਰੋਗੇ। ਇਹ ਬਾਰ-ਬਾਰ ਪਤਾ ਨਹੀਂ ਕਿਉਂ ਵੱਡਾ ਹੋ ਜਾਂਦਾ ਹੈ, ਇਸ ਨੂੰ ਆਪਾਂ ਹਟਾ ਦਿੰਦੇ ਹਾਂ। ਇੱਥੇ ਤਾਂ ਤੁਸੀਂ ਟ੍ਰੇਡ ਨਹੀਂ ਕਰੋਗੇ ਕਿਉਂਕਿ ਇੱਥੇ ਪੋਜ਼ੀਟਿਵ ਬਣ ਗਿਆ ਸੀ। ਮੰਨ ਲਓ ਤੁਸੀਂ ਪੋਜੀਸ਼ਨ ਟ੍ਰੇਡ ਹੀ ਪਲਾਨ ਕਰਨੀ ਸੀ 1 ਆਵਰ ਦੇ ਹਿਸਾਬ ਨਾਲ, ਇੱਥੇ ਟ੍ਰੇਡ ਤਾਂ ਨਹੀਂ ਕਰੋਗੇ, ਐਡਾ ਵੱਡਾ SL ਤਾਂ ਨਹੀਂ ਰੱਖੋਗੇ, ਤੁਸੀਂ ਵੇਟ ਕਰੋਗੇ ਕਿ ਮਾਰਕੀਟ ਨੂੰ ਥੱਲੇ ਆਉਣ ਦਾ। ਥੱਲੇ ਹੁਣ ਤੁਹਾਨੂੰ ਨਹੀਂ ਪਤਾ ਕਿੱਥੋਂ ਤੱਕ ਆਵੇਗੀ, ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਫਿਬੋਨਾਚੀ।
ਫਿਬੋਨਾਚੀ ਦੀ ਵਰਤੋਂ ਕਰ ਸਕਦੇ ਹਾਂ, ਜਾਂ ਕੋਈ ਆਪਾਂ ਮਾਰਕੀਟ ਦਾ ਓਪਨਿੰਗ ਪ੍ਰਾਈਸ ਵੀ ਦੇਖ ਸਕਦੇ ਹਾਂ। ਦੇਖੋ, ਇਹ ਓਪਨਿੰਗ ਪ੍ਰਾਈਸ ਸੀ, ਠੀਕ ਹੈ, ਇੱਥੋਂ ਹੀ ਕੈਂਡਲ ਓਪਨ ਹੋਇਆ ਸੀ ਨਾ, ਓਪਨਿੰਗ ਪ੍ਰਾਈਸ ਉੱਥੋਂ ਸਪੋਰਟ ਲਿਆ। ਮਤਲਬ ਕਿ ਆਪਾਂ ਨੂੰ ਕਾਰਨ ਲੱਭਣਾ ਹੁੰਦਾ ਹੈ ਕਿ ਕੋਈ ਨਾ ਕੋਈ ਆਪਾਂ ਨੂੰ ਸਪੋਰਟ ਮਿਲ ਜਾਵੇ, ਪੋਜ਼ੀਟਿਵ ਬਣ ਗਿਆ, ਉਸ ਤੋਂ ਬਾਅਦ ਆਪਾਂ ਸਪੋਰਟ ਲੱਭਣਾ, ਸਪੋਰਟ ਤੇ ਆਵੇ ਆਪਾਂ ਬਾਏ ਕਰਾਂਗੇ, ਆਪਾਂ ਨੂੰ ਐਸਐਲ ਦੀ ਇੱਕ ਪੋਜੀਸ਼ਨ ਮਿਲ ਗਈ। ਸੇਮ ਇਸੇ ਤਰ੍ਹਾਂ ਡਾਊਨ ਸਾਈਡ, ਇਸੇ ਤਰ੍ਹਾਂ ਅਪ ਸਾਈਡ ਹੁੰਦਾ ਹੈ। ਟ੍ਰੇਡ ਕਰਨ ਲਈ ਮਤਲਬ ਕਿ ਆਪਾਂ ਨੂੰ ਵੱਡੇ ਟਾਈਮ ਫਰੇਮ ਤੇ ਕੋਈ ਸਪੋਰਟ ਰੈਜ਼ਿਸਟੈਂਸ ਲੱਭਣਾ ਪੈਂਦਾ ਹੈ। ਕਿਸੇ ਵੀ ਜਗ੍ਹਾ ਤੇ ਆਪਾਂ ਚੱਲਦੀ ਜਗ੍ਹਾ ਤੇ ਟ੍ਰੇਡ ਨਹੀਂ ਕਰਦੇ, ਜਾਂ ਫਿਰ ਆਪਾਂ ਇਸ ਤਰ੍ਹਾਂ ਫਿਬੋਨਾਚੀ ਲਗਾ ਕੇ ਦੇਖ ਸਕਦੇ ਹਾਂ, ਜਦੋਂ ਵੀ ਮਤਲਬ ਕਿ ਥੱਲੇ ਆਉਣਾ ਸਟਾਰਟ ਹੋ ਜਾਵੇ ਤੇ ਆਪਣੇ ਕੋਲੇ ਕਿਹੜੀ ਗੋਲਡਨ ਰੇਸ਼ੋ ਹੁੰਦੀ ਆ, ਆਪਣੇ ਕੋਲੇ ਗੋਲਡਨ ਰੇਸ਼ੋ ਹੁੰਦੀਆਂ ਇਹਦੇ ਵਿੱਚ, ਜਿਹੜੀਆਂ ਤੁਹਾਨੂੰ ਮੈਂ ਸਪੋਰਟ ਰੈਜ਼ਿਸਟੈਂਸ ਦੱਸੇ ਜਿਹੜੇ ਮੈਂ ਫੋਲੋ ਕਰਦਾ ਹਾਂ। ਆਹ ਜਿਹੜਾ 60% ਤੋਂ ਲੈ ਕੇ 70, ਦੇਖੋ ਇਸੇ ਦੇ ਨੂੰ ਟੱਚ ਕੀਤਾ ਬਾਇੰਗ। ਇਹ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਨੂੰ ਕਿ ਆਹ ਬਾਇੰਗ ਰੇਂਜ ਆ, ਬਾਇੰਗ ਰੇਂਜ 'ਚ ਆਈ ਮਾਰਕੀਟ, ਸਟਾਪ ਲਾਸ ਪਿਛਲਾ ਲਗਾਇਆ, ਫੋਲੋ ਕੀਤਾ, ਜਿੰਨਾ ਚਿਰ ਨੈਗੇਟਿਵ ਨਹੀਂ ਬਣਦਾ ਓਨਾ ਚਿਰ ਹੋਲਡ ਕਰਕੇ ਰੱਖੋ। ਇਹ ਹੁੰਦਾ ਹੈ ਟ੍ਰੇਡਿੰਗ ਦਾ ਤਰੀਕਾ। ਹੁਣ ਇਹਦੇ ਵਿੱਚ ਕੀ ਹੈ ਕਿ ਜੇ ਤਾਂ ਤੁਸੀਂ ਆਪਸ਼ਨ ਟ੍ਰੇਡ ਕਰੋਗੇ ਤਾਂ ਡੀਕੇ ਹੋ ਕੇ ਪ੍ਰੀਮੀਅਮ ਡੀਕੇ ਹੋਣਾ ਹੀ ਆ, ਪਰ end of the day market profit ਉਸ ਨੂੰ ਦਿੰਦੀ ਹੈ ਜਿਹੜਾ ਹੋਲਡ ਕਰਕੇ ਬੈਠਦਾ ਹੈ ਤੇ ਇਹ ਮੰਨਦਾ ਆ ਕਿ ਇਹ ਸੈਟਅਪ ਬਣਨ ਤੋਂ ਬਾਅਦ ਮਾਰਕੀਟ ਕਿੱਥੋਂ ਤੱਕ ਜਾਵੇਗੀ। ਆਪਦੇ ਮਨ ਦੇ ਵਿੱਚ ਆਪਾਂ ਇੱਕ ਸਟੋਰੀ ਕ੍ਰੀਏਟ ਕਰਦੇ ਹਾਂ। ਅਸਲ ਦੇ ਵਿੱਚ ਜਦੋਂ ਵੀ ਆਪਾਂ ਮਾਰਕੀਟ ਦਾ ਪ੍ਰੈਡਿਕਸ਼ਨ ਕਰਦੇ ਹਾਂ, ਆਪਾਂ ਇੱਕ ਸਟੋਰੀ ਬਣਾਉਂਦੇ ਹਾਂ ਕਿ ਆਹ ਇੱਥੋਂ ਆਹ ਚੀਜ਼ ਹੋ ਗਈ ਤੇ ਇੱਥੋਂ ਤੱਕ ਜਾ ਸਕਦੀ, ਜਾਵੇਗੀ ਇਹ ਗਰੰਟੀ ਨਹੀਂ, ਠੀਕ ਹੈ, ਜਾਵੇਗੀ ਇਹ ਗਰੰਟੀ ਨਹੀਂ, ਜਾ ਸਕਦੀ। ਆਪਾਂ ਇੱਕ ਪ੍ਰੋਬੇਬਿਲਿਟੀ ਬਣਾਉਂਦੇ ਹਾਂ ਜਿਹਨੂੰ ਆਪਾਂ ਕਹਿੰਦੇ ਹਾਂ ਐਨਾਲਿਸਿਸ। ਇਹ ਹਰ ਕੋਈ ਕਰ ਸਕਦਾ ਹੈ ਪਰ ਟਾਈਮ ਦੇ ਨਾਲ, ਠੀਕ ਹੈ। ਹੁਣ ਇੱਥੋਂ ਮੰਨ ਲਓ ਕਿ ਆਪਾਂ ਇਹ ਟ੍ਰੇਡ ਪਲਾਨ ਕੀਤੀ, ਆਹ ਆਪਣਾ ਸਟਾਪ ਲਾਸ, ਠੀਕ ਹੈ, ਮੰਨ ਲਓ ਕਿ ਆਪਾਂ ਫਿਊਚਰ ਦੇ ਵਿੱਚ ਟ੍ਰੇਡ ਕੀਤੀ ਤੇ ਆਪਾਂ ਬਾਅਦ ਦੇ ਵਿੱਚ ਸਟਾਪ ਲਾਸ ਟ੍ਰੇਡ ਕਰਕੇ ਐਂਟਰੀ ਤੇ ਲੈ ਆਵਾਂਗੇ, ਠੀਕ ਹੈ। ਜਿਉਂ-ਜਿਉਂ ਸਵਿੰਗ ਲੋ ਬਣਦੇ ਜਾਣਗੇ ਉੱਥੇ ਵੀ ਆਪਾਂ ਸਟਾਪ ਲਾਸ ਕਰ ਸਕਦੇ ਹਾਂ। ਪਰ ਆਪਸ਼ਨ ਦੇ ਵਿੱਚ ਕੀ ਹੋਵੇਗਾ ਕਿ ਆਪਸ਼ਨ 'ਚ ਓਨਾ ਪ੍ਰੋਫਿਟ ਨਹੀਂ ਹੋਵੇਗਾ ਕਿਉਂਕਿ ਟਾਈਮ ਲੱਗੇਗਾ, ਪਰ ਉਹੀ ਆ ਕਿ ਜੇ ਆਪਣੇ ਕੋਲੇ ਪੇਸ਼ੈਂਸ ਆ ਤੇ ਫਿਰ ਹੋ ਵੀ ਜਾਵੇਗਾ। ਹੁਣ ਇੱਥੇ ਆਪਾਂ ਮੰਨ ਲਓ ਕਿ ਟ੍ਰੇਡ ਕੀਤੀ ਤੇ ਆਪਣਾ ਟਾਰਗੇਟ ਕੀ ਹੋਵੇਗਾ, ਪਿਛਲਾ ਸਵਿੰਗ ਹਾਈ ਨੂੰ ਆਪਾਂ ਟਾਰਗੇਟ ਕਰਾਂਗੇ, ਉਸ ਨੂੰ ਬ੍ਰੇਕ ਕਰੇ ਉੱਥੇ ਆਪਾਂ ਬੁੱਕ ਕਰਦੇ ਹਾਂ, ਕਿਉਂਕਿ ਮਾਰਕੀਟ ਨੂੰ ਕੀ ਪਸੰਦ ਆ, ਮਾਰਕੀਟ ਕਿਸ ਤਰ੍ਹਾਂ ਚੱਲਦੀ ਆ। ਜਦੋਂ ਵੀ ਮਾਰਕੀਟ ਕਿਸ ਜਗ੍ਹਾ ਤੋਂ ਸੈਟਅਪ ਬਣਾ ਕੇ ਦੂਸਰੀ ਜਗ੍ਹਾ ਤੱਕ ਪਹੁੰਚਦੀ ਆ ਤੇ ਉਸਨੇ ਆਪਣੇ ਪਿਛਲੇ ਜੋ ਵੀ ਜਿਸ ਜਗ੍ਹਾ ਤੇ ਐਸਐਲ ਲਗਾਏ ਹੁੰਦੇ ਉਹਨਾਂ ਨੂੰ ਟਾਰਗੇਟ ਕਰਨਾ ਹੁੰਦਾ, ਮਤਲਬ ਕਿ ਉਹਨਾਂ ਦੇ ਐਸਐਲ ਖਾਣੇ ਹੁੰਦੇ ਆ, ਠੀਕ ਹੈ। ਸੇਮ ਹੀ ਇਸੇ ਤਰ੍ਹਾਂ ਜਦੋਂ ਮਾਰਕੀਟ ਉੱਤੋਂ ਥੱਲੇ ਜਾਣਾ ਸਟਾਰਟ ਹੁੰਦੀ ਆ, ਪਿਛਲੀ ਕਿਸੇ ਜਗ੍ਹਾ ਤੇ ਤੁਸੀਂ ਵੇਖਣਾ ਹੁੰਦਾ ਹੈ ਕਿ ਜਿੱਥੇ ਲਗਾਤਾਰ ਬਾਰ-ਬਾਰ ਸਪੋਰਟ ਬਣਿਆ ਹੋਵੇ ਉਸ ਜਗ੍ਹਾ ਨੂੰ ਮਾਰਕੀਟ ਟਾਰਗੇਟ ਕਰਦੀ ਹੈ ਹਮੇਸ਼ਾ। ਇਸ ਤਰ੍ਹਾਂ ਆਪਾਂ ਮਾਰਕੀਟ ਦਾ ਪ੍ਰੈਡਿਕਸ਼ਨ ਕਰਦੇ ਹਾਂ ਕਿ ਇਸ ਜਗ੍ਹਾ ਤੋਂ ਸੈਟਅਪ ਬਣਿਆ ਤੇ ਇਸ ਜਗ੍ਹਾ ਤੱਕ ਜਾ ਸਕਦੀ ਹੈ। ਜੇ ਕਮੈਂਟ ਕਰਕੇ ਕਹੋਗੇ ਤਾਂ ਆਪਾਂ ਪੂਰੀ ਪ੍ਰਾਈਜ ਐਕਸ਼ਨ ਦੀ ਇੱਕ ਸੀਰੀਜ਼ ਬਣਾ ਦੇਵਾਂਗੇ, ਜਿਸ ਨਾਲ ਤੁਹਾਨੂੰ ਹਰ ਇੱਕ ਮਤਲਬ ਕਿ ਸਟਾਕ ਇੰਡੈਕਸ ਨੂੰ ਐਨਾਲਿਸਿਸ ਕਰਨ ਦਾ ਆ ਜਾਵੇਗਾ, ਪਰ ਪ੍ਰੈਕਟਿਸ ਨਾਲ ਆਵੇਗਾ ਤੇ ਉਹਦੇ ਨਾਲ ਬਾਅਦ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਦਾ ਐਨਾਲਿਸਿਸ ਕਰ ਸਕਦੇ ਹੋ। ਜੇ ਕਮੈਂਟ ਕਰਕੇ ਕਹੋਗੇ ਤਾਂ ਜ਼ਰੂਰ ਬਣਾਵਾਂਗੇ, ਨਹੀਂ ਤੇ ਨਹੀਂ। ਮਿਲਾਂਗੇ ਨੈਕਸਟ video 'ਚ, ਧੰਨਵਾਦ।